ਆਇਆ ਬੰਦਿਆ, ਖਾਲੀ ਹੱਥ ਬਿਠਾਇਆ ਬੰਦਿਆ, ਗਿਆ ਨਾ ਮੁੜ ਕੇ ਆਇਆ ਬੰਦਿਆ, ਹੋ ਗਿਆ ਨਾ ਮੁੜ ਕੇ ਆਇਆ ਬੰਦਿਆ, ਟਿੰਡਾਂ ਪਾਪਾਂ ਦੀਆਂ ਗੇੜੀਆਂ ਪਾਣੀ।
ਸ਼ਹਿਰ ਵਾਲਿਆਂ ਨੂੰ ਵੱਧ ਚੱਸ ਹੁੰਦੀ ਸਾਗ ਦੀ।
ਉਹਨਾਂ ਨੂੰ ਮਿਲਦਾ ਨਹੀਂ ਕਿਤੋਂ।
ਹੂੰ। ਤੈਨੂੰ ਕਿੰਨੀ ਧੁੱਪ 'ਚ ਵੀ ਪਾਲਾ ਲੱਗੀ ਜਾਂਦਾ ਕਿ ਹੈ ਕੰਬਲ ਲਈ ਜਾਂਦਾ?
ਵੇਖਦੇ ਆ ਬਣਾ ਕੇ।
ਬਣਾ ਕੇ ਦੇਖਦਾ। ਇੱਥੇ ਲਾਉਣਾ ਕਿ ਤਾਂ ਉੱਪਰ। ਸਤਿ ਸ੍ਰੀ ਅਕਾਲ ਜੀ, ਜੋ ਵੀ ਚੈਨਲ ਨਾਲ ਜੁੜੇ ਆ ਵੀਰ ਸੱਜਣ, ਦੇਸਾਂ ਪ੍ਰਦੇਸਾਂ 'ਚ ਬੈਠੇ ਵੀਰ। ਅੱਜ ਦਿਨ ਸ਼ੁੱਕਰਵਾਰ, ਸੋਲਾਂ ਤਰੀਕ, ਦੇਸੀ ਮਹੀਨਾ ਜੀ ਤਿੰਨ ਮਾਘ। ਤੇ ਹਾਂਜੀ, ਦਿਖਾਵਾਂਗੇ ਦਿਨ ਦੇ ਕੰਮਕਾਰ ਸਾਂਝੇ ਕਰਾਂਗੇ ਤੁਹਾਡੇ ਨਾਲ, ਤੇ ਜੇ ਟਾਈਮ ਲੱਗਿਆ ਤਾਂ ਗੁਣਗਾਨ ਵੀ ਕਰਾਂਗੇ, ਤੁਹਾਡੀ ਸੇਵਾ 'ਚ ਹਾਜ਼ਰ ਕਰਾਂਗੇ। ਕੋਈ ਵੀ ਜੇ ਲੱਗਿਆ ਚੰਗਾ ਜਾਂ ਮਾਨਕ ਚਮਕੀਲਾ ਪੇਸ਼ ਕਰਾਂਗੇ ਜ਼ਰੂਰ। ਉਮੀਦ ਕਰਦੇ ਹਾਂ ਪਸੰਦ ਆਊਗਾ ਤੁਹਾਨੂੰ, ਤੇ ਜੁੜੇ ਰਹੋ ਚੈਨਲ ਦੇ ਨਾਲ। ਤੇ ਧੰਨਵਾਦ ਇੰਨਾ ਪਿਆਰ ਦੇਣ ਲਈ, ਸਤਿਕਾਰ ਦੇਣ ਲਈ। ਹਾਂਜੀ, ਆਪਣੀ ਡਿਊਟੀ ਆ ਚਟਨੀ ਰਗੜਨੀ ਅੱਜ। ਤੇ ਇਸ ਤਾਂ ਭਰਾਵਾ ਸਾਹ ਸਭ ਤੇ ਮਿਰਚਾਂ ਦੀ ਚਟਨੀ ਖਾਂਦੇ ਹੁੰਦੇ ਆ, ਵਿੱਚ ਤਾਂ ਪੀਸੀਆਂ ਉਹ ਲੋਟ ਨਹੀਂ ਆਉਂਦੀਆਂ। ਪਹਿਲਾਂ ਤੋਂ ਖਾਂਦੇ ਆ ਸਾਡੇ ਤਾਂ ਰਗੜ ਕੇ ਹੀ ਖਾਂਦੇ ਆ, ਕੁੰਡੇ ਦੀ ਚਟਨੀ ਸਾਬਤ ਮਿਰਚਾਂ। ਆ ਕਿਸੇ ਸੇਵਾਦਾਰ ਨੇ ਦਾਨ ਕੀਤਾ ਬਾਬੇ ਨੂੰ, ਤੇ ਆਪਾਂ ਹੁਣ ਫੜਾ ਕੇ ਆਉਂਦੇ ਆ। ਚੱਲਦੇ ਆ ਆਪਾਂ, ਸਾਈਕਲ ਤੇ ਹੀ ਰਹਿੰਦੇ ਆ ਭਰਾ, ਖੇਤ ਖੂਤ ਜਾਣਾ ਗੇੜਾ ਮਾਰਨ ਦੁਕਾਨਾਂ ਤੇ ਸਾਈਕਲ ਜ਼ਿਆਦਾਤਰ। ਕਈ ਵਾਰੀ ਖਿੱਚੋਗੇ ਤਾਂ ਮੋਟਰਸਾਈਕਲ ਲੈ ਹੀ ਜਾਈਦਾ। ਹਾਂ, ਗੀਜ਼ਰ ਰੱਖ ਕੇ ਜੀ ਆਪਾਂ ਬਾਬੇ ਦੇ, ਤੇ ਬਾਹਰ ਮਿਸਤਰੀ ਲੱਗੇ ਹੋਏ ਆ, ਤੁਹਾਨੂੰ ਦਿਖਾਉਣੇ ਆ। ਬਾਈ ਕੀ ਡਿਜ਼ਾਈਨ ਬਣਾਈ ਜਾਂਦਾ? ਫੁੱਲ ਦੋ ਭਾਂਤੇ ਪਾਏਗਾ?
ਵੇਖਦੇ ਆ ਬਣਾ ਕੇ।
ਬਣਾ ਕੇ ਦੇਖਦਾ। ਇੱਥੇ ਲਾਉਣਾ ਕਿ ਤਾਂ ਉੱਪਰ? ਬਣਾ ਲਈ ਬਾਈ ਦੀ ਵੀਡੀਓ। ਰੋਟੀ ਨਹੀਂ ਖਾਧੀ ਕੁਲਦੀਪ ਨੇ, ਖਾ ਲੈਂਦਾ ਰੋਟੀਆਂ ਦਾ ਪੰਜਾਂ ਅੰਦਰ।
ਖਾ ਲਈ।
ਖਾ ਲਈ। ਇੱਟਾਂ ਢਾਉਂਗੇ, ਬੁਰਸ਼ ਮਾਰੋ ਪਹਿਲਾਂ।
ਲਿਆ ਬੱਠਲਾ ਬਾਬੇ ਕੋਲੇ ਬੱਠਲ।
ਬਾਏ ਮੈਂ ਭਰ ਦੂੰ।
ਹੈ ਚੱਕੂ ਕੌਣ?
ਇਹ ਭਰ ਦੂ, ਭਰੂ ਇਹ।
ਚੱਲ ਤੂੰ ਭਰ ਦੇ।
ਮੈਂ ਭਰੂਗਾ।
ਇਹਦਾ ਸਿਰ ਤੇ ਨੇ।
ਹਾਂ, ਮਿੱਟੀ ਵਿੱਚ ਵਿੱਚ ਰੱਖਿਆ ਕਰ। ਮੈਂ ਕਾਲਿਆਂ ਵਾਲੀ ਜਾਣਾ ਫਿਰ ਬਾਅਦ ਚ ਲਿਬੜ ਜੂਨੇ ਮੈਂ, ਹਨਾ ਬਈ। ਸਾਡੀ ਡਿਊਟੀ ਲੱਗ ਗਈ ਜੀ ਇੱਟਾਂ ਤੇ ਬੁਰਸ਼ ਮਾਰਨ ਦੀ। ਕੁਛ ਟਾਈਮ ਹੈਗਾ ਆਪਣੇ ਕੋਲੇ, ਲਾ ਲਈਏ। ਕਿਉਂ ਵੀ ਸੰਦੀਪ, ਬੋਲ ਪਿਆ ਕਰ ਯਾਰ, ਤਾਂ ਬੋਲਦਾ ਨਹੀਂ। ਹਾਂਜੀ, ਆਪਾਂ ਬਾਬੇ ਦੇ ਆ ਕੇ ਤਿਆਰ ਹੋ ਗਏ ਹੁਣ ਤੇ ਦੇਖਦੇ ਆ ਉਹ ਰਿਸ਼ਤੇਦਾਰ ਕਿੰਨਾ ਟਾਈਮ ਲਾਉਂਦੇ ਆ। ਕਾਲਿਆਂ ਵਾਲੀ ਜਾਣਾ, ਤਹਿਸੀਲ ਚ ਕੰਮ ਆ। ਤੇ ਤਾਜ ਨੂੰ ਪੁੱਛਦੇ ਆ, ਚੱਲੂਗਾ ਨਾਲ ਸਾਡੇ? ਹੈ ਚੱਲੇਗਾ?
ਤੁਸੀਂ ਮੈਨੂੰ ਨਵਾਉਂਦੀ ਨਹੀਂ, ਫਿਰ ਚੱਲੂਗਾ ਕਿ ਮੈਂ।
ਚੱਲੇਗਾ?
ਨਮਾਉਂਦੀ ਨਹੀਂ, ਨਹਾ ਲਓ।
ਨਹਾ ਕੇ ਚੱਲੂਗਾ। ਮੈਂ ਤਾਂ ਤਿਆਰ ਹੋ ਗਿਆ ਪੁੱਤ। ਹਾਂਜੀ, ਬਣੇ ਰਹੋ ਵੀਡੀਓ ਦੇ ਨਾਲ, ਥੋੜੀ ਬਹੁਤੀ ਤੁਹਾਨੂੰ ਕਾਲਿਆਂ ਵਾਲੀ ਦੀ ਝਲਕ ਦਿਖਾ ਦਾਂਗੇ।
ਛੱਡਣਾ ਮੰਜਾ ਯਾਰ, ਠੀਕ ਕਰੀਏ।
ਹਾਂਜੀ, ਆਪਾਂ ਕਾਲਿਆਂ ਵਾਲੇ ਨਹੀਂ ਜਾਣਾ ਜੀ ਹੁਣ। ਉਹ ਫੋਨ ਆਇਆ ਸੀ ਰਿਸ਼ਤੇਦਾਰਾਂ ਦਾ, ਉਹ ਕਹਿੰਦੇ ਆਪਾਂ ਨੂੰ ਰੂੜੀ ਸਰਜੂਗਾ ਬਿਆਨਾ ਉੱਥੇ ਹੀ ਲਿਖਿਆ ਦਾਂਗੇ ਵੀ ਉਹ ਗੱਲ ਹੋ ਗਈ, ਉਹ ਰੂੜੀ ਆ ਜਾਣਗੇ। ਤੇ ਉਹ ਬਾਣ ਬੂਣ ਲਿਆ ਉਹਨਾਂ ਨੇ ਕੋਈ ਇੱਥੇ ਤੇ ਉਹਦਾ ਲਿਖਿਆਉਣਾ। ਤੇ ਆਪਾਂ ਹੁਣ ਰੂੜੀ ਜਾਵਾਂਗੇ ਵੀਰੇ, ਆਉਣ ਵਾਲੇ ਬਸ ਉਹ ਕਹਿੰਦੇ ਬਾਰਾਂ ਕੁ ਵਜੇ ਤੁਹਾਡੇ ਕੋਲ ਆ ਜਾਵਾਂਗੇ। ਮੰਮੀ ਹਜੇ ਤਾਂ ਉਹ ਟਾਈਮ ਲਾਉਣਗੇ ਉਹਨੇ, ਚੱਲ ਤੁਸੀਂ ਹਾਜ਼ਰੀ ਲਵਾ ਲਓ, ਆਉਣ ਵਾਲੇ ਉਹ ਕਹਿੰਦੇ ਰੂੜੀ ਜਾਣਾ। ਹੁਣ ਮਾਤਾ ਜੀ ਲਵਾਉਣਗੇ ਹਾਜ਼ਰੀ ਜੀ।
ਸਾਰ ਪਿਆਰ ਭਰੀ ਸਾਰਿਆਂ ਨੂੰ, ਦੇਸਾਂ ਤੇ ਪ੍ਰਦੇਸਾਂ ਵਾਲਿਆਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਜੀ।
ਤੇ ਭਾਈ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਤੁਰਤ ਕ- ਲਾ ਕੇ ਸਾਰੇ ਦੇਖ ਲਿਆ ਕਰੋ, ਕੋਈ ਜ਼ੋਰ ਨਹੀਂ ਲੱਗਦਾ, ਬਸ ਐਂ ਕਰਨਾ।
ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ।
ਦੇਖੋ, ਬਣੇ ਰਹੋ ਭਾਈ ਵੀਡੀਓ ਦੇ ਨਾਲ।
ਹਾਂਜੀ,
ਤੇ ਜ਼ਰੂਰ ਚੈਨਲ ਨੂੰ ਯਾਦ ਰੱਖਿਓ। ਤੇ ਨਹੀਂ ਮੈਂ ਬੋਲ ਹੀ ਪੈਂਦੀ ਹਾਂ, ਮੈਨੂੰ ਕਹਿਣਾ ਨਹੀਂ ਆਉਂਦਾ, ਮੈਨੂੰ ਹੱਸ ਲੈਣਗੇ।
Happy Brar Surtia Surtia.
Happy Brar ਤੇ ਆਹ ਮੈਨੂੰ ਆਖਣਾ ਨਹੀਂ ਆਉਂਦਾ ਵੀ ਉਹਦੇ ਥਾਂ ਤੇ ਸ਼ੱਕਰਪਾਰਾ ਜ਼ਰੂਰ ਕਰਦੇ ਰਹੋ ਜੀ।
ਹਾਂ, ਸ਼ੱਕਰਪਾਰਾ ਕਰੋ ਜੀ, ਸਬਸਕ੍ਰਾਈਬ। ਹਾਂ, ਜਿਨ੍ਹਾਂ ਨਾਲ ਆਪਾਂ ਰੂੜੀ ਜਾ ਕੇ ਆਉਣਾ ਉਹ ਆ ਗਏ ਹੁਣ।
ਹੋਰ ਭਈਆ, ਠੀਕ ਹੈ ਸਾਰੇ ਘਰ ਪਰਿਵਾਰ?
ਹੋਰ ਠੀਕ ਹੈ ਬਈ? ਹਾਂ ਵਧੀਆ ਵੀ ਆਪਣੇ।
ਬਸ ਪਾਣੀ ਤਾਂ ਨਹੀਂ ਪੀ ਲੈਣੇ, ਫਿਰ ਚੱਲਦੇ ਸੀਗੇ।
ਚਾਹ ਬਣਾ ਲਾਂਗੇ, ਦੋ ਮਿੰਟ ਹੀ ਲੱਗਣਗੇ।
ਨਾ ਚਾਹ ਨਹੀਂ, ਫਿਰ ਫਿਰ ਲੇਟ ਹੋ ਜਾਂਗੇ ਯਾਰ।
ਹੈ ਅੱਛਾ।
ਪਹਿਲਾਂ ਉਹ ਡਿੱਕੀ ਜਾਂਦੇ, ਆਪਾਂ ਮੁੜ ਕੇ ਆ ਕੇ ਨਾ ਚਾਹ ਪਾਣੀ।
ਹਾਂਜੀ, ਆਪਾਂ ਰੂੜੀ ਵਾਲਾ ਕੰਮ ਨਿਬੇੜਿਆ ਏ ਤੇ ਹੁਣ ਦੇਖਦੇ ਆਂ ਵੀ ਖੇਤੀ ਜਾਈ ਜਾਂਦੇ ਆ ਕਿ ਘਰ ਦਾ ਕੋਈ ਕੰਮ ਕਰਦੇ ਆ। ਤੇ ਧੁੱਪ ਨਹੀਂ ਲੱਗਦੀ ਉਹਨੂੰ? ਐਸੇ ਵੀ ਧੁੱਪ ਤਾਂ ਨਹੀਂ ਲੱਗਦੀ? ਕੀੜੇ ਚੜੀ ਜਾਂਦੇ ਹੋਣਗੇ ਜੋ ਆਖਦੇ ਓਏ, ਕੀੜਿਆਂ ਤੇ ਵਾਹ ਰੱਖੀ ਆ। ਕੀੜੇ ਲੜਦੇ ਨੇ, ਕੀੜੇ ਚੜੇ ਫਿਰਦੇ ਇੱਥੇ ਉਹ।
ਨੀਰਾ ਪਾਇਆ ਪਿਆ ਜੀ, ਆਪਾਂ ਹੁਣ ਮੱਝਾਂ ਬੰਨ੍ਹਦੇ ਆ, ਕਿਵੇਂ ਤੜਾਈ ਜਾਂਦੀਆਂ ਨੇ। ਕੱਟੀ ਦਾ ਨੀਰਾ ਲਓ ਜੀ, ਮੱਝਾਂ ਬੰਨ੍ਹਤੀਆਂ ਤੇ ਹੁਣ ਆਪਾਂ ਪੀਨੇ ਚਾਹ। ਸੈਫੀ, ਕੀ ਕਰਦੀ ਆਂ ਤੂੰ? ਕੀੜਾ ਲੱਗਿਆ ਵਾ ਤੇਰੇ, ਦੰਦੀ ਵੱਢ ਰੱਖਿਆ ਰੇ ਲਾਮ ਵਾਲੇ ਮੂੰਹ ਤੇ ਲਿਬੜਿਆ। ਹੋਰ ਇਹਨੂੰ ਲੱਗ ਕਰਦੇ ਹੋਣਗੇ ਤੰਗ, ਤੰਗ ਕਰਦੇ। ਦੋ ਤਿੰਨ ਨੇ ਦੰਦੀ ਵੱਢ ਰੱਖੀ ਇਹਦੇ। ਇਹਦੇ ਹੋਰ ਚਿਮਟੇ ਪਏ ਸੀ ਇਹਦੇ, ਉਹ ਬੋਕਰ ਮਾਰ ਕੇ ਸਾਫ਼ ਕਰਦੇ ਪਿੰਜਰਾ।
ਕੀੜੇ ਖਾ ਗਏ ਓਏ।
ਖੜ ਜਾ, ਕਿਵੇਂ ਤੰਗ ਕਰੀ ਜਾਂਦੀ ਹੈ। ਗਲ ਘੁੱਟ ਜੂ ਤੇਰਾ, ਉੱਡਣਾ ਨਹੀਂ ਹੈਗਾ। ਉਹ ਪਿੰਜਰੇ 'ਚ ਹੀ ਵੜਦੀ ਹੈ। ਚੱਲ ਫਿਰ ਵੜ ਪਿੰਜਰੇ, ਖੜ ਜਾ ਉਰੇ,
ਉਧਰ ਭੱਜ ਨਾ ਜਾਵੇ, ਕੁਛ ਲੱਗਿਆ ਨਹੀਂ।
ਵੜ ਵਿੱਚ,
ਖੜੇ ਖੜੇ ਬਾਹਰ ਖੋਲਦੀ ਆ।
ਬਾਜਾ ਵੜ ਜਾ, ਵੜ। ਫਿਰ ਡਰਦੀ ਬੜਾ। ਤਾਏ, ਅੱਜ ਕੀ ਖਾਏਗਾ?
ਭਿੰਡੀ ਬਜੋ
ਆ ਕੀ ਬਣਾ ਰੱਖਿਆ ਉਹਦਾ ਅੱਜ ਤੂੰ? ਕੀ ਬਣਾਇਆ ਮੇਰੇ ਵਾਸਤੇ? ਵੀ ਡੈਡੀ ਆਊਗਾ ਹਨਾ ਸ਼ਹਿਰੋਂ, ਤੇ ਤਾਜ ਕਹਿੰਦਾ ਮੈਂ ਬਣਾ ਕੇ ਰੱਖਾਂ। ਕੀ ਹੁੰਦਾ ਯਾਰ, ਮੈਂ ਜਾਂ ਨਾਂ ਨਹੀਂ ਭੁੱਲ ਗਿਆ ਸੀ।
ਸੇਵੀਆਂ।
ਸੇਵੀਆਂ ਨਹੀਂ, ਦੀਦੀ ਨੂੰ ਬੁਲਾ ਲਿਆ।
ਹਾਂ, ਹਜੇ ਤਾਂ
ਹਜੇ ਤਾਂ ਹਜੇ ਲੱਗੀ
ਇਹ ਕੜਛੀ ਮੇਰੇ ਵੱਲ ਝੱਕਦਾ ਤੇ ਹੈ। ਕੀ ਕਰੇਗਾ ਇਹਦੇ ਨਾਲ?
ਭਿੰਡੀ ਬਾਜ਼ਾਰ।
ਭਿੰਡੀ ਬਾਜ਼ਾਰ ਨਹੀਂ ਹੈਗਾ।
ਤੇ ਵੀ ਵਿਚਾਰੇ ਡੋਲਣਾ ਨਹੀਂ।
ਨਾ ਡੋਲ ਦੇਗਾ ਪੁੱਤ, ਰਹਿਣ ਦੇ। ਦੀਦੀ ਨੂੰ ਬੁਲਾ ਲਿਆ, ਕਹਿੰਦੇ ਦੀਦੀ ਸੇਵੀਆਂ ਖਾ ਲਾ।
ਜਾਂ ਸਹਿਜ ਦੀਦੀ ਨੂੰ ਬੁਲਾ ਲੈ।
ਬੁਰਕਾ ਖਾਲਾ ਆਲੇ, ਬੁਰਕਾ ਖਾਲਾ।
ਬੁਰਕਾ ਤੱਤਾ ਹੁਏ ਹਜੇ।
ਬੁਰਕਾ ਢੰਗ ਢੰਗ ਢੰਗ।
ਚਾਹ ਡੋਲ ਦੇਗਾ ਪੁੱਤ।
ਆ ਯੰਮੀ ਕਾਲੂ ਬੋਏ, ਕਾਲੂ ਹੂੰ ਮੈਂ ਕਾਲੂ ਸਰ,
ਗੋਰਾ ਗੋਰਾ ਦਾ ਮੁੰਡਾ ਸਾਡਾ ਕਾਲੂ, ਕਿਹੜੇ ਪਾਸੋਂ ਤੂੰ?
ਕਾਲੂ ਸਾਰੰਗ ਕਾਲੂ ਤੇਰੀ ਕਾਲੀ ਪੀਲੀ ਲਾਲੀ।
ਹਾਂ, ਤੈਨੂੰ ਕਿੰਨੀ ਧੁੱਪ 'ਚ ਹੀ ਪਾਲਾ ਲੱਗੀ ਜਾਂਦਾ ਕਿ
ਹਾਂ
ਹੈ? ਕੰਬਲ ਲਈ ਜਾਂਦਾ,
ਹਾਂ।
ਕੰਬਲ ਉੱਤੇ ਲਿਆ ਕੇ ਓੜ ਲਿਆ ਤੂੰ
ਹਮ, ਠੰਡ ਵਿੱਚ ਗਰਮੀ, ਗਰਮੀ ਵਿੱਚ ਠੰਡ, ਠੰਡ ਵਿੱਚ ਗਰਮੀ, ਗਰਮੀ ਵਿੱਚ ਠੰਡ,
ਹੈ? ਤਾਈ, ਕੋਈ ਗਾਣਾ ਹੀ ਸੁਣਾ ਦੇ ਯਾਰ।
ਗਰਮੀ ਵਿੱਚ ਠੰਡ, ਠੰਡ ਵਿੱਚ ਗਰਮੀ, ਗਰਮੀ ਵਿੱਚ ਠੰਡ।
ਹੁਣ ਸੁਣਾਈ ਜਿਹੜਾ ਉਹ ਸੁਣਾਈ
ਪੀਲੇ ਵਾਲੇ ਪੀਲੇ ਵਾਲੇ ਕਮਰੇ में ਬੰਦਾ, ਕਮਰੇ में ਬੰਦਾ, ਖਾਲੀ ਅਪ ਠੰਡਾ, ਖਾਲੀ ਅਪ ਠੰਡੇ, ਖਾਲੀ ਅਪ ਠੰਡੇ, ਖਾਲੀ ਅਪ
ਜਿਹੜਾ ਹੁਣ।
ਹਾਂਜੀ, ਤਾਜ ਦੇ ਗਾਣੇ ਨੂੰ ਵੀ ਪਸੰਦ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਹਨਾ।
ਠੰਡੇ। ਤਕੀਨਾ ਬੁੜੀ ਕਾ ਖਾਲੀ ਖਲੀ ਖਾ ਗਲੂ।
ਆ ਦੇਖ ਚਮਚੇ ਦਾ ਹਾਲ।
ਮਾਮੇ ਹੋਰੀ ਆਈ ਜਾਂਦੇ, ਉਹਨਾਂ ਵਾਸਤੇ ਆਪਾਂ ਲੈ ਕੇ ਆਉਂਦੇ ਸੀ ਸਾਗ, ਤੇ ਚੱਲਦੇ ਆਂ ਭਾਲਦੇ ਆਂ ਇਹ ਚ
ਝਾਕੂ ਮਾਰਦੀ ਆ ਤਾਂ ਲਿਟ ਜਾਂਦੀ ਹੈ ਧਰਤੀ।
ਜੀ। ਆਪਾਂ ਆ ਕੇ ਸਾਗ ਤੋੜਨਾ। ਮਾਮੇ ਕਾ ਫੋਨ ਆਇਆ ਸੀ, ਮਾਮੇ ਹੋਰਾਂ ਨੇ ਆਉਣਾ। ਸ਼ਹਿਰ ਵਾਲਿਆਂ ਨੂੰ ਵੱਧ ਚੱਸ ਹੁੰਦੀ ਹੈ ਸਾਗ ਦੀ।
ਉਹਨਾਂ ਨੂੰ ਮਿਲਦਾ ਨਹੀਂ ਕਿਤੋਂ।
ਹੂੰ, ਉਹ ਤਾਂ ਉਹਨਾਂ ਨੂੰ ਤਾਂ ਵਾਧੂ ਰਹੂ, ਡਬਲ ਹੋ ਗਏ ਤਾਂ।
ਹਾਂ, ਰੁਕ ਦੂਜੀ ਕਰਦੇ।
ਵਾਧੂ ਰਹੂਗਾ।
ਇਹ ਤਾਂ ਮੈਨੂੰ ਲੱਗਦੇ ਆਪਾਂ ਦੋਨੇ ਘਰਾਂ ਨੂੰ ਵਾਧੂ ਦੇਣਾ ਤਾਂ ਐ ਫੜ ਦੂਜੀ ਤੂੜੀ ਦੀ ਪੰਡਾਂ ਨੂੰ ਕੰਧਾਂ ਨਾ ਖਿਲਾਰ।
ਨਿਕਲ ਗਈ ਉਹ।
ਕੁੱਟ ਕੇ ਦੇ ਬਾਅਦ ਸੁਣ ਲਿਆ ਉਹ ਤੂੜੀ ਦਾ, ਮੈਨੂੰ ਕਾਹਨੂੰ ਪਤਾ ਲੱਗਦਾ ਬੰਦੇ।
ਕਣਕ ਤਾਂ ਨੀ ਦੇਖ ਕੇ ਆਉਣੀ, ਦੇਖੀ ਆ।
ਇਹ ਤਾਂ ਪਰਸੋਂ ਜਾ ਗਿਆ ਆਈ ਸੀ।
वो विदेश का का जी जी लीले ने ये काम आएगी सर।
ਕੀ ਕਰਨਾ ਚਾਬੀ ਦਾ? ਨੰਗੇ ਪੈਰੀ ਕੋ ਫਿਰਦਾ ਤੂੰ ਹੈ ਤਾਜ ਓਏ?
इधर को घुमाना है।
ਲੈ ਤੂੰ ਬੱਕਰੀ ਨਾਲ ਕੀ ਖੇਡੀ ਜਾਂਦਾ ਜੀ?
जाऊं कांगी खान का खाऊं।
ਇਹ ਮੈਂ ਇਹਦਾ ਗਾਣਾ ਗਾਣਾ ਗਾ ਕੇ ਦੇਖੀਏ ਆਪਾਂ। ਬੱਕਰੀ ਸਣੇ ਪਠੋਰੀ ਵੇਚੀ ਨਗਦ। ਪੈਟਰੋਲ ਉੱਡ ਜੂ ਯਾਰ, ਕਿਉਂ ਪੰਗੇ ਲਈ ਜਾਂਦਾ ਤਾਜ? ਲੈ ਹੁਣ ਕੀ ਖੋਲਦਾ ਹੈਗਾ ਤੂੰ?
देखा देखा।
ਅੱਖਾਂ 'ਚ ਵੜ ਜੂ ਪੈਟਰੋਲ।
ਨੱਚ ਲਾ, ਨੱਚ ਪਾ ਨੱਚ।
ਹੈ ਕੀ ਕਰਦਾ?
ਢੋਲਕੀ
ਵਜਾ ਦੇ ਢੋਲਕੀ ਤਾਂ ਠੀਕ ਆ, ਉਹ ਕਰੋ।
ਆ, ਢੋਲਕੀ ਦੀ ਆ ਬਾਲਟੀ ਹੈ, ਬਾਲਟੀ ਹੈ ਢੋਲਕੀ।
ਹੂੰ ਪੜ੍ਹ ਲਾ ਪੁੱਤ, ਕੰਮ ਕਰ ਲਾ, ਕੋਈ ਵਰਕ ਯਾਦ ਕਰ ਲਾ।
ਪਹਿਲਾ ਪੇਪਰ ਕਿਹਦਾ?
ਪੇਪਰ ਤਾਂ ਪੇਪਰ ਵੀ ਹਾਂ ਹੋ ਗਏ ਉਹ ਇੱਕੀ ਤਰੀਕ ਨੂੰ, ਬਾਈ ਨੂੰ ਸਟਾਰਟ ਆ।
ਪੇਪਰ ਕਿਹਦੇ ਕੋ ਕਿਹਦਾ?
ਯਾਦ ਕਰ ਲਿਆ ਕਰੋ ਪੁੱਤ, ਟੀਵੀ ਘੱਟ ਦੇਖਿਆ ਕਰੋ।
ਫਰਵਰੀ ਦੀ ਇੱਕੀ ਨੂੰ ਕਿ ਜਨਵਰੀ ਦੀ ਇੱਕੀ ਨੂੰ?
ਜਨਵਰੀ ਦੀ।
ਸੱਚੀ?
ਹੂੰ।
ਕਿਹਦਾ ਪੇਪਰ ਹੈ?
ਤੇਰੇ ਪੇਪਰ ਆ ਕਿਹਦੇ ਹੋਣੇ ਹੁਣ?
ਆ ਕਿਹਦਾ ਪਹਿਲਾ?
ਹੈਂ, ਪਹਿਲਾਂ ਤੇਰੇ ਉਹ, ਹੋਰ ਕੀ ਤਾਜ ਕਰਕੇ ਆਊਗਾ? ਜਾਣਦੇ ਨਹੀਂ ਸਹੀ ਤੂੰ ਕੁਛ।
ਪਹਿਲਾ ਕਿਹਦਾ ਪੇਪਰ ਹੈ? ਹਿੰਦੀ, ਪੰਜਾਬੀ।
ਤੇਰੀ ਅੱਛਾ ਐ ਕਹਿੰਦੀ, ਪਤਾ ਨਹੀਂ, ਦੇਖ ਲਾਂਗੇ ਡੇਟ ਸ਼ੀਟ ਆਪਾਂ।
ਹਾਂਜੀ, ਆਪਾਂ ਸਾਗ ਲੈਣ ਤਾਂ ਗਏ ਸੀ, ਟਾਈਮ ਘੱਟ ਸੀ, ਖੇਤ ਗਏ ਸੀ, ਇੱਧਰ ਹੋਰ ਖੇਤ ਗਏ ਸੀ ਕਿਸੇ ਦੇ, ਤੇ ਪਰ ਅੱਜ ਖੇਤ ਤਾਂ ਨਹੀਂ ਜਾਇਆ ਜਾਣਾ ਤੇ ਆਪਾਂ ਘਰੇ ਹੀ ਗਾਉਂਦੇ ਆ ਦੋ ਟੱਪੇ ਪਾਣੀ ਦੇ ਬੁਲਬੁਲਿਆ ਅਮਰ ਸਿੰਘ ਚਮਕੀਲੇ ਦੇ, ਤੇ ਉਮੀਦ ਆ ਮਨਜ਼ੂਰ ਮਨਜ਼ੂਰ ਕਰੋਗੇ।
ਹੋ ਮੇਰੀ ਮੇਰੀ ਕਰਦਾ ਬੰਦਿਆ, ਹੋ ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨੀ ਡਰਦਾ ਬੰਦਿਆ, ਭੁੱਲ ਗਿਆ ਰੱਬ ਨੀ ਡਰਦਾ ਬੰਦਿਆ। ਹੋ ਲੱਗਣੀ ਆਖਿਰ ਢੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਹੋ ਮੁੱਠੀਆਂ ਮੀਚ ਕੇ ਆਇਆ ਬੰਦਿਆ, ਹੋ ਮੁੱਠੀਆਂ ਮੀਚ ਕੇ ਆਇਆ ਬੰਦਿਆ, ਖਾਲੀ ਹੱਥ ਬਿਠਾਇਆ ਬੰਦਿਆ, ਗਿਆ ਨਾ ਮੁੜ ਕੇ ਆਇਆ ਬੰਦਿਆ, ਹੋ ਗਿਆ ਨਾ ਮੁੜ ਕੇ ਆਇਆ ਬੰਦਿਆ। ਟਿੰਡਾਂ ਪਾਪਾਂ ਦੀਆਂ ਗੇੜੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ।
ਸਤਿ ਸ੍ਰੀ ਅਕਾਲ ਜੀ, ਮਨਜ਼ੂਰ ਕਰਿਓ। ਖੰਘ ਜ਼ੁਕਾਮ ਜੀ ਹੋ ਰਹੀ ਆ ਤੇ ਕਮਰੇ 'ਚ ਉਹ ਜੀ ਗੱਲ ਵੀ ਨਹੀਂ ਬਣਦੀ। ਆਪਾਂ ਖੇਤ ਜਾ ਕੇ ਤੇ ਪੂਰਾ ਗੀਤ ਫੇਰ ਕਰਾਂਗੇ, ਤੇ ਅੱਜ ਖੇਤ ਜਾਇਆ ਨਹੀਂ ਗਿਆ। ਧੰਨਵਾਦ ਜੀ ਸਾਰਿਆਂ ਦਾ।
ਭੈਣ ਭਾਈਆਂ ਨੂੰ ਸਾਰਿਆਂ ਨੂੰ ਭੂਆ, ਮਾਸੀਆਂ, ਚਾਚੀਆਂ, ਤਾਈਆਂ,
ਚਾਚੀਆਂ, ਤਾਈਆਂ, ਭੂਆ, ਮਾਸੀਆਂ,
ਹੂੰ।
ਇਹ ਪਤਾ ਨਹੀਂ ਕੀ, ਮਾਮਾ, ਮਾਮੀ,
ਸਾ ਹਾਂ,
ਮਾਮਾ, ਮਾਮੀਆਂ ਦਾ ਲੱਗ ਜਾਈ ਰਿਸ਼ਤੇਦਾਰੀਆਂ ਗਿਣਨ।
ਸਾਰਿਆਂ ਨੂੰ ਗਿਣੇਗਾ? ਚੱਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦੇ।
ਸਾਰੇ ਸਤਿ ਸ਼੍ਰੀ ਅਕਾਲ।
ਹਾਂਜੀ, ਆ ਐਲ ਈ ਡੀ ਬੱਲਬ ਹੁੰਦੇ ਜਿਹੜੇ, ਇਹ ਆਪਾਂ ਘਰੇ ਠੀਕ ਕਰ ਲੈਂਦੇ ਆ, ਤੇ ਹੁਣ ਤਾਂ ਆਪਣੇ ਕੋਲ ਟਾਈਮ ਨਹੀਂ ਹੈਗਾ। ਤੇ ਸ਼ਾਇਦ ਇਹ ਖਰਾਬ ਹੋ ਗਿਆ, ਲਾਇਆ ਸੀ ਬਾਹਰ ਸ਼ਟਰਾਂ 'ਚੋਂ ਤੇ ਡਿੰਬ ਜਗਦਾ ਇਹ। ਤੇ ਕਦੇ ਫੇਰ ਦਿਖਾਵਾਂ ਤੁਹਾਨੂੰ ਠੀਕ ਕਰਕੇ। ਇਹ ਵੀਹ ਕੁ ਰੁਪਈਆਂ 'ਚ ਠੀਕ ਹੋ ਜਾਂਦੇ ਆ, ਜਾਂ ਤਾਂ ਇਹਦੀ ਆ ਪਲੇਟ ਜੀ ਖਰਾਬ ਹੁੰਦੀ ਆ। ਕੀ ਦੇਖਿਆ ਤੂੰ? ਦੀ ਦਾ ਬਰਥਡੇ ਕਿੱਦਾਂ ਆਊਗਾ, ਕਿਹੜੀ ਤਰੀਕ ਤੈਨੂੰ ਪਤਾ?
ਹੂੰ ਜਦੋਂ ਜਦੋਂ ਪਤਾ ਪੰਜ ਦਿਨ ਟੱਪ ਗਏ, ਪੰਜ ਸਾਲ ਦਾ ਹੈਗਾ, ਪੰਜ ਦਿਨ ਟੱਪ ਗਏ।
ਹਾਂ, ਤੇਰਾ ਨਹੀਂ ਬਰਥਡੇ, ਦੀਦੀ ਦਾ ਆਊਗਾ। ਤੂੰ ਖੜਾ ਹੋ ਜਾ ਲਿਬੜਨਾ, ਪੈਰਾਂ 'ਚ ਬਹੁ ਪਾ ਲੈ ਬੂਟ ਪੁੱਤ।
ਫਿਰ ਬਰਥਡੇ ਤਾਂ ਮੇਰੇ ਆ, ਫਿਰ ਬਰਥਡੇ ਦਾ ਮੇਰਾ, ਮੈਂ ਪੰਜ ਸਾਲ ਦਾ ਹੋਊਗਾ, ਪੰਜ ਸਾਲ ਤੋਂ ਇਹਦਾ ਬਰਥਡੇ ਆਊਗਾ, ਮੈਂ ਪੰਜ ਸਾਲ ਦਾ ਔਰ ਪੰਜ ਦਿਨਾਂ ਤੋਂ ਬਾਅਦ ਇਹਦਾ ਬਰਥਡੇ ਆਊਗਾ ਔਰ ਮੈਂ ਖਾਊਂਗਾ ਇਹਦਾ ਕੇਕ।
ਹਾਂ ਹਾਂ ਹਾਂ, ਹਾਂਜੀ, ਹੂੰ ਹੂੰ ਸਹਿ ਆ ਜਾ। ਮੇਰੇ ਪੁੱਤ ਦਾ ਜੀ ਬਰਥਡੇ ਵੀਹ ਜਨਵਰੀ ਦਾ, ਪਹਿਲਾਂ ਹੀ ਦੱਸਿਆ ਆਪਾਂ। ਤੇ ਆਪਾਂ ਅੱਜ ਸਮਾਪਤੀ ਕਰਦੇ ਹਾਂ ਪੁੱਤ।
ਜੇ ਪਹਿਲਾਂ ਵਾਲਾ ਬਲੌਗ ਨਹੀਂ ਦੇਖਿਆ ਹੋਣਾ ਤਾਂ ਦੇਖ ਲਿਓ, ਲਿੰਕ 'ਚ ਪਾ ਦਾਂਗੇ, ਹਨਾ ਡੈਡੀ?
ਹਾਂਜੀ, ਸਮਾਪਤੀ ਕਰਦੇ ਹਾਂ ਜੀ ਪੁੱਤ ਵਲੌਗ ਦੀ ਆਪਣੇ ਜੀ। ਕੋਈ ਨਹੀਂ ਪਤੀ, ਆਪਣੀ ਵੀਡੀਓ ਦਾ ਪੰਜ ਛੇ ਪੰਜਾਂ ਵਲੌਗ ਹਜੇ ਚੈਨਲ ਤੇ।
ਚੰਪੀ ਚਾਪਾ ਚੰਪੀ ਚਾਪਾ ਚੰਪੀ ਚਾਪਾ
ਸਮਾਪਤੀ ਕਰਦੇ ਪੁੱਤ, ਡਿੱਗਣਾ ਪੈਂਦਾ ਅਜੇ ਤੂੰ।
ਵੈਰੀ ਬਾੜ। ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਜੇ ਵਧੀਆ ਲੱਗਿਆ ਹੋਇਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬੋਲਦੇ।
ਬੋਲਤਾ ਸੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ ਹਾਂਜੀ, ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ, ਮਾਈਆਂ, ਭਾਈਆਂ, ਤਾਈਆਂ, ਤੂਈਆਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ ਜੀ।